ਮੁੱਖ ਵਾਕ ਮਾਲੀ ਗਊੜਾ ਮਹੱਲਾ ਚੌਥਾ। ਮੇਰੇ ਮਨ ਹਰਿ ਭਜੋ ਸਭ ਕਿਲਵਿਖ ਕਾਟ। ਹਰ ਹਰ ਉਰ ਧਾਰਿਓ ਗੁਰ ਪੂਰੈ, ਮੇਰਾ ਸੀਸ ਕੀਜੈ ਗੁਰ ਬਾਟ। ਰਹਾਉ। ਮੇਰੇ ਹਰਿ ਪ੍ਰਭੂ ਕੀ ਮੈਂ ਬਾਤ ਸੁਨਾਵੈ, ਤਿਸ ਮਨ ਦੇਵੂੰ ਕਟ ਕਾਟ। ਮੇਰੇ ਮਨ ਹਰਿ ਭਜੋ ਸਭ ਕਿਲਵਿਖ ਕਾਟ। ਹਰ ਹਰ ਉਰ ਧਾਰਿਓ ਗੁਰ ਪੂਰੈ, ਮੇਰਾ ਸੀਸ ਕੀਜੈ ਗੁਰ ਬਾਟ। ਰਹਾਉ। ਮੇਰੇ ਹਰਿ ਪ੍ਰਭੂ ਕੀ ਮੈਂ ਬਾਤ ਸੁਨਾਵੈ, ਤਿਸ ਮਨ ਦੇਵੂੰ ਕਟ ਕਾਟ। ਹਰਿ ਸਾਜਣ ਮੇਲਿਓ ਗੁਰ ਪੂਰੈ, ਗੁਰ ਬਚਨ ਵਿਕਾਨੋ ਹਟ ਹਾਟ। ਮਕਰ ਪਰਾਗ ਦਾਨ ਬਹੁ ਕੀਆ, ਸਰੀਰ ਦਿਓ ਅਧ ਘਾਟ। ਬਿਨ ਹਰਿ ਨਾਮ ਕੋ ਮੁਕਤ ਨਾ ਪਾਵੈ, ਬਹੁ ਕੰਚਨ ਦੀਜੈ ਕਟ ਕਾਟ। ਹਰਿ ਕੀਰਤ ਗੁਰਮਤਿ ਜਸ ਗਾਇਓ, ਮਨ ਉਘੜੈ ਕਪਟ ਕਪਾਟ। ਤ੍ਰਿਕੁਟੀ ਫੋਰ ਭਰਮ ਪਉ ਭਾਗਾ, ਲੱਜ ਭਾਨੀ ਮਟਕੀ ਮਾਟ। ਕਲਜੁਗ ਗੁਰ ਪੂਰਾ ਤਿਨ ਪਾਇਓ, ਜਿਨ ਧੁਰ ਮਸਤਕ ਲਿਖੈ ਲਲਾਟ। ਜਨ ਨਾਨਕ ਰਸ ਅੰਮ੍ਰਿਤ ਪੀਆ, ਸਭ ਲਾਥੀ ਭੂਖ ਤਿਖਾਟ। ਕਲਜੁਗ ਗੁਰ ਪੂਰਾ ਤਿਨ ਪਾਇਓ, ਜਿਨ ਧੁਰ ਮਸਤਕ ਲਿਖੇ ਲਲਾਟ। ਜਨ ਨਾਨਕ ਰਸ ਅੰਮ੍ਰਿਤ ਪੀਆ, ਸਭ ਲਾਥੀ ਭੂਖ ਤਿਖਾਟ।